ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਤੁਸੀਂ ਅਕਸਰ ਗਾਣਾ ਵੀ ਸੁਣਿਆ ਏ। ਅੱਜ ਆਪਾਂ ਬਾਪੂ ਨਾਲ ਗੱਲ ਕਰਾਂਗੇ ਕਿ ਸਾਨੂੰ ਲਾਹੌਰ ਦੀਆਂ ਗੱਲਾਂ ਸੁਣਾਣਗੇ। ਆਪਣੇ ਪਿੰਡੇ ਤੇ ਹੰਢਾਇਆ ਏ ਸਾਰਾ ਦਰਦ। ਕਹਿੰਦੇ ਨੇ ਕਿ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਤੇ ਉਦੋਂ ਹਾਲਾਤ ਕੀ ਸੀ। ਅੱਜ ਜਦੋਂ ਆਪਾਂ ਉਹ ਫਿਲਮਾਂ ਦੇ ਵਿੱਚ ਜਾਂ ਗੱਲਾਂ ਸੁਣਦੇ ਆਂ ਜਾਂ ਕਰਦੇ ਆਂ, ਆਪਣੇ ਬਜ਼ੁਰਗਾਂ ਕੋਲੋਂ ਸੁਣਦੇ ਆਂ, ਤਾਂ ਅੱਜ ਵੀ ਕਿਤੇ ਨਾ ਕਿਤੇ ਸਾਡੇ ਲੂਣ ਕੰਡੇ ਖੜੇ ਹੁੰਦੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਹੈ? ਸੋ ਨਮਸਕਾਰ ਪਾਪਾ ਜੀ।
ਨਮਸਕਾਰ।
ਕੀ ਨਾਮ ਜੇ?
ਪੂਰਨ ਚੰਦ।
ਪੂਰਨ ਚੰਦ ਜੀ, ਕਿੰਨੀ ਉਮਰ ਹੈ ਤੁਹਾਡੀ?
94 ਸਾਲ ਹੋ ਚੱਲੀ ਆ।
ਤੇ ਪਿੰਡ ਕਿਹੜਾ ਤੁਹਾਡਾ?
ਪਿੰਡ ਸਹੌਲ ਸੀ।
ਪਾਕਿਸਤਾਨ ਦੇ ਵਿੱਚ?
ਆ, ਨਾਰੋਵਾਲ 10 ਮੀਲ ਪੈਂਦਾ।
ਜੀ, ਕਦੋਂ ਫਿਰ ਜਦੋਂ ਵੰਡ ਹੋਈ ਹੈ ਤੇ ਕਦੋਂ ਤੁਸੀਂ ਇੱਥੇ ਆਣ ਕੇ ਵਸੇ ਹੋ? ਕਿੱਦਾਂ ਦੇ ਹਾਲਾਤ ਸੀ?
ਉਦੋਂ ਸਾਨੂੰ ਮਿਲਟਰੀ ਦੇ ਨਾਲ ਹੀ ਅਸੀਂ ਆਏ ਸਾਂ।
ਜੀ।
ਤੇ ਉਹਨਾਂ ਨੇ ਸਾਨੂੰ ਰਾਤ ਤੇ ਅਸੀਂ ਰਹੇ ਆਂ ਉੱਥੇ ਸਕੂਲ 'ਚ ਹੀ।
ਜੀ।
ਅੱਗੇ ਦੁਨੀਆ ਬੜੀ ਸੀ।
ਉੱਧਰ ਜੀ।
ਤੇ ਉਹ ਫਿਰ ਅਗਲੇ ਦਿਨ ਇੱਥੋਂ ਹੋਰ ਬੜੇ ਟਰੱਕ ਗਏ ਮਿਲਟਰੀ ਦੇ।
ਜੀ।
ਫੌਜੀਆਂ ਆਖਿਆ ਕਿ ਸਾਰੇ ਬਹਿ ਜਾਓ।
ਜੀ।
ਤੇ ਸਾਰੇ ਆ ਗਏ ਸਾਂ। ਤੇ 12 ਨੂੰ ਇੱਥੇ ਆਏ ਆਂ, 12 ਜਨਵਰੀ ਨੂੰ। 11 ਨੂੰ ਘਰੋਂ ਤੁਰੇ ਆਂ ਤੇ 12 ਨੂੰ ਡੇਰੇ ਆ ਗਏ ਆਂ। ਰਾਤ ਇੱਕ ਰਹੇ ਆਂ ਨਾਰੋਵਾਲ।
ਜੀ।
ਤੇ 13 ਨੂੰ ਲੋਹੜੀ ਸੀ। ਲੋਹੜੀ 13 ਨੂੰ ਹੁੰਦੀ ਆ ਨਾ?
ਜੀ।
13 ਜਨਵਰੀ ਨੂੰ।
ਹਾਂਜੀ, ਹਾਂਜੀ।
ਬਸ ਇਹੋ ਗੱਲ ਆ।
ਸੋ ਪਾਪਾ ਜੀ, ਕਿੱਦਾਂ ਦੇ ਹਾਲਾਤ ਰਹੇ ਨੇ, ਸਾਰਾ ਕੁਝ ਉੱਥੇ ਛੱਡ ਛਡਾ ਕੇ ਤੇ ਜਦੋਂ ਇੱਧਰ ਆਏ ਤੁਸੀਂ, ਕਿੱਦਾਂ ਮਨ ਦੇ ਵਿੱਚ ਲੱਗਦਾ ਸੀ, ਕਿੱਦਾਂ ਦਾ ਹੁੰਦਾ ਹੈ?
ਨਹੀਂ, ਸਾਡਾ ਮਨ ਕੋਈ ਨਹੀਂ ਡੋਲਿਆ।
ਜੀ।
ਆ ਗਿਆ, ਕੁਛ ਨਹੀਂ ਵਿਗੜਿਆ। ਇੱਥੇ ਆਈਆਂ ਚੀਜ਼ਾਂ ਤੇ ਗਈਆਂ, ਸਭ ਕੁਝ ਦੇ ਦਿੱਤਾ। ਹੁਣ ਤੁਹਾਡੇ ਸਾਹਮਣੇ ਸਭ ਕੁਝ ਆ ਨਾ ਮਿਲਿਆ ਦਾ।
ਜੀ।
ਸਭ ਕੁਝ ਮਿਲਿਆ ਦਾ। ਰੋਟੀ ਚੰਗੀ ਖਾਂਦੇ ਆਂ, ਬਾਲ ਬੱਚਾ ਠੀਕ ਆ।
ਜੀ। ਬੱਚੇ ਕਿੰਨੇ ਆ ਤੁਹਾਡੇ?
ਆਹ ਦੋ ਨੇ, ਇੱਕ ਇਹ ਅਮਰ ਤੇ ਇੱਕ ਉਹ ਮੋਹਨ, ਓਮ ਪ੍ਰਕਾਸ਼।
ਬੱਚੀਆਂ?
ਬੱਚੀਆਂ ਪੰਜ ਨੇ।
ਸੋ ਇੱਧਰ ਆਣ ਕੇ ਪਾਪਾ ਜੀ ਫਿਰ ਕਿਹੜਾ ਕੰਮ ਸਟਾਰਟ ਕੀਤਾ ਆਣ ਕੇ? ਕਿਉਂਕਿ ਉੱਧਰ ਤੇ ਸਾਰਾ ਕੁਝ ਛੱਡ ਆਏ, ਨਵੇਂ ਸਿਰੋਂ ਇੱਕ ਬਣਾਇਆ ਫਿਰ ਕੰਮ ਸਾਰਾ ਕੁਝ।
ਇੱਧਰ ਇਹੋ ਹੀ ਸੀ ਵੀ ਮੈਂ ਹੁਣ ਮੈਨੂੰ ਕੱਪੜੇ ਤੇ ਕਰਨੇ ਪੈਣਾ, ਹੁਣ ਮੈਂ ਮਜ਼ਦੂਰੀ ਤੇ ਕਰ ਨਹੀਂ ਸਕਦਾ।
ਜੀ। ਉੱਧਰ ਕਿੰਨੀ ਪੈਲੀ ਸੀ ਤੁਹਾਡੀ?
ਉਹਦੇ ਸਾਡੇ ਕੋਲ 6 ਕਮਾਦ ਸੀ।
ਜੀ।
12 ਵਿੱਘੇ।
ਅੱਛਾ, ਕੰਮ ਕਾਰ ਕੀ ਕਰਦੇ ਸੀ ਉੱਧਰ?
ਇਹ ਉਹੀ ਮੈਂ ਚਾਚਾ ਹਲ ਵਾਹਦਾ ਸੀ ਤੇ ਉਹ ਘੋਲਦਾ ਹੀ ਹੁੰਦਾ ਸੀ, ਉਹ ਕੰਮ ਨਹੀਂ ਕਰਦਾ ਹੁੰਦਾ।
ਪੜ੍ਹੇ ਕਿੰਨਾ ਕੁ ਫਿਰ ਉੱਧਰ ਤੁਸੀਂ? ਉੱਧਰਲੀਆਂ ਜਿਹੜੀਆਂ ਕੀਤੀਆਂ, ਉਹ ਕਿੰਨੀਆਂ ਕਲਾਸਾਂ ਕੀਤੀਆਂ ਤੇ ਉਰਦੂ ਦੇ ਵਿੱਚ ਕੀਤੀਆਂ, ਉਹ ਵੀ ਸਾਡੇ ਦੇ।
ਮੁੰਡੇ ਬਾਜਵਿਆਂ ਦੇ ਦੱਸਣਗੇ।
ਜੀ।
ਮੁੰਡੇ ਬਾਜਵਿਆਂ ਦੇ ਦੱਸਣਗੇ ਬਈ ਇਹ ਕਿਸ ਤਰ੍ਹਾਂ ਦੀ ਪੜ੍ਹਾਈ ਕੀਤੀ।
ਜੀ। ਹਾਂ। ਫਿਰ ਕਿਤੇ ਨਾ ਕਿਤੇ ਪਾਪਾ ਜੀ ਅੱਜ ਵੀ ਯਾਦ ਆਉਂਦੀ ਹੋਣੀ ਉਹ ਯਾਰਾਂ ਦੋਸਤਾਂ ਦੀ, ਜਿਹੜੇ ਇਕੱਠਿਆਂ ਨਾਲ ਰਹਿੰਦੇ ਸੀ ਤੁਸੀਂ।
ਨਹੀਂ, ਨਹੀਂ, ਉਹ ਯਾਦ ਤੇ ਆਉਂਦੇ ਨਾ, ਹੁਣ ਜਾ ਨਹੀਂ ਸਕਦਾ ਮੈਂ।
ਜੀ, ਜਾ ਨਹੀਂ ਸਕਦੇ।
ਜਾ ਨਹੀਂ ਨਾ ਸਕਦਾ। ਹੁਣ ਤੇ ਮੈਂ ਕਿਤੇ ਵੀ ਨਹੀਂ ਇਕੱਲਾ ਜਾ ਸਕਦਾ।
ایسا میں بندے دا آسرا ہو چاہیدا نال۔ جی۔ اونج میں ٹھیک ٹھاک ہاں۔ جی۔ اونج ٹھیک ٹھاک ہاں۔ جی۔ سویرے سیر کرن جانا میں اودھر۔
اچھا جی۔
ماڈل ٹاؤن ول۔
جی۔
فیر آن کے ایتھے جھاری شاری پا کے بہہ جائیدا۔
ਝਾਰੀ ਦਾ ਕੀ ਰਾਜ਼ ਹੈ؟ ਝਾਰੀ ਕਹਿੰਦੇ ਨੇ, ਝਾਰੀ, ਉਹਨੂੰ ਹੁੱਕਾ ਵੀ ਕਿਹਾ ਜਾਂਦਾ, ਝਾਰੀ ਵੀ ਕਿਹਾ ਜਾਂਦਾ। ਹਾਂ। ਪਾਕਿਸਤਾਨ ਦੇ ਵਿੱਚ ਲੋਕ ਜਿਹੜੇ ਨੇ ਇਹਨੂੰ ਜ਼ਿਆਦਾ ਯੂਜ਼ ਕਰਦੇ ਸੀ ਤੇ ਪੰਜਾਬ ਦੇ ਵਿੱਚ ਕੋਈ ਚੰਦ ਬੰਦੇ ਨੇ।
ਮੇਰੀ ਗੱਲ ਸੁਣ ਯਾਰ, ਇਹ ਨਹੀਂ ਚਾਹੀਦਾ, ਇਹ ਤਾਂ ਸ਼ਰਾਬ ਜ਼ਰੂਰ ਚਾਹੀਦਾ।
ਜੀ।
ਅੱਗੇ ਅਸੀਂ ਗਲ ਦੱਸ ਦਿੰਦਾ, ਵਕੀਲ ਆਂਹਦਾ, ਇਹ ਵਕੀਲ ਨੇ ਦੱਸੀ ਗਲ।
ਹਾਂਜੀ।
ਆਂਹਦਾ, ਉਹ ਫਲਾਣੇ, ਉਹ ਸ਼ਰਾਬ ਪੀਂਦਾ نا، اوہدی روٹی دا۔ اوہ آ گیا، اوہ ایہنوں ਸ਼ਰਾਬ منگنا، لکا لو۔ اوہ ਆਂਹਦਾ، ਉਹ ਦਿਓ ہاں ماسا کو مینوں۔
ਜੀ।
آکھے، ہے نہیں، ہے نہیں۔ ਆਂਹਦਾ، ਬੁੱਲ੍ਹਾਂ ਨਾਲ ਲਾਣ لئی ਦੇ ਦਿਓ، ਇਹ ਜੁੱਤੀਆਂ ਮੈਂ ਆਪੇ کھا لینیاں نیں۔
ਜੀ, ਜੀ।
ایہہ گل ہوندی۔
ਸੋ ਪਾਪਾ, ਫੇਰ ਕਿੱਦਾਂ ਫੇਰ ਉੱਥੇ ਬਹਿੰਦੇ ਸੀ ਦਰਖਤਾਂ ਦੇ ਥੱਲੇ? ਕਿੱਦਾਂ ਦਾ ਨਜ਼ਾਰਾ ਸੀ ਉੱਥੋਂ ਦਾ ਵੀ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਯਾਰ, ਉਹ ਵੇਖਣ ਸੁਣਨ ਵਾਲੀ ਗਲ ਆ ਜੇ।
ਜੀ।
ਉਹਦੇ ਸਾਰੇ ਇਕੱਠੇ ਬਹਿੰਦੇ ਸਨ।
ਜੀ।
خوش ਹੁੰਦੇ ਸਨ।
ਜੀ।
خوش ਹੁੰਦੇ ਸਨ ਇੱਕ ਦੂਜੇ ਨੂੰ ਵੇਖ ਕੇ। ਫੇਰ ਇਹ ਵੀ ਨਹੀਂ, ਜੇ ਤੇ ਨਾ ਗੁੜ ਕਾੜ੍ਹਿਆ ਨਾ, ਕੰਮਾਂ ਵੇਲਣਾ ਮਾਰਿਆ, ਆ ਜਾਓ ਪੀਓ ਲਓ ਸਾਰੇ ਈ। ਗੁੜ ਖਾਓ, ਲਓ ਪੀਓ। ਜਾ ਹੁਣ ਜਾ ਕੇ ਪੀ ਕੇ ਦੱਸ।
ਜੀ।
ਹੁਣ ਤਾਂ ਆਪਣੇ ਜੀਆਂ ਨੂੰ ਨਹੀਂ ਉਹ ਪੀਣ ਦਿੰਦੇ। ایتھوں تائیں گل پج گئی آ۔
ਕਿੰਨੀਆਂ ਕਲਾਸਾਂ ਫੇਰ ਉਰਦੂ ਦੇ ਵਿੱਚ ਕੀਤੀਆਂ ਪੂਰਨ ਚੰਦ ਨੇ ਉੱਧਰ ਪਾਕਿਸਤਾਨ ਦੇ ਵਿੱਚ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਉਹਨਾਂ ਨੂੰ ਪਤਾ ਈ ਆ ਯਾਰ, ਪਹਿਲਾਂ ਪ੍ਰਾਇਮਰੀ ਕੀਤੀ, ਫਿਰ ਮਿਡਲ ਕੀਤੀ।
ਜੀ।
ਬਸ।
ਉਰਦੂ ਦੇ ਵਿੱਚ?
ਆਪ ਮਨੀਟਰ ਈ ਰਿਹਾ।
ਜੀ।
ਮਨੀਟਰ ਈ ਸਾ دوئیں سکولے۔
ਫਸਟ ਆਂਦੇ ਰਹੇ ਫੇਰ?
ਪਤਾ ਸਾਰੇ ਨੂੰ ਰਿਕਾਰਡ ਆ ਉਸ ਸਕੂਲ ਦਾ ਰਿਕਾਰਡ ਈ।
ਕੀ ਨਾਂ ਸੀ ਸਕੂਲ ਦਾ, ਉਹ ਵੀ ਦੱਸੋ।
ਮੁੰਡੇ ਬਾਜਵੇ।
ਅੱਛਾ।
ਉਹ ਬਾਜਵੇ ਸਕੂਲ ਜਿਹੜਾ ਸੀ ਨਾ, ਉਹ ਸਾਡੇ ਉੱਥੇ ਲੱਗਾ ਸੀ ਪੈਣ ਤੇ ਨਾ ਹਿੰਦੂਆਂ ਨੇ ਆਖਿਆ ਭਈ ਇਹ ਸਾਡੇ ਨਿਆਣੇ ਨਹੀਂ ਇੱਥੇ ਪੜ੍ਹ ਸਕਦੇ।
ਜੀ।
ਚੁੱਕੋ, ਆਹ ਨਹੀਂ ਇੱਥੇ ਲੱਗਣ ਦੇਣਾ।
ਜੀ।
ਮੇਰੇ ਸਾਹਮਣੇ ਆਖਿਆ ਸੀ।
ਜੀ, ਜੀ।
ਉਹ ਫੇਰ ਮੁੰਡੇ ਬਾਜਵੇ ਲੈ ਗਏ, ਉਹ ਮੁਸਲਮਾਨ ਸਨ ਬਾਜਵੇ।
ਜੀ।
ਅਸੀਂ ਫੇਰ ਉੱਥੇ ਜਾਂਦੇ ਹਾਂ ਪੜ੍ਹਨ।
ਅੱਛਾ।
ਜਿੱਡੀ ਦੂਰ ਤੋਂ ਰੇਲ ਵਾਲੀਆਂ ਮੜ੍ਹੀਆਂ ਨਹੀਂ ਨਾ, ਏਡੀ ਦੂਰ ਸੀ ਉਹ ਸਕੂਲ ਸਾਡਾ।
ਜੀ, ਜੀ।
ਆਪਣੇ ਘਰਾਂ ਤੋਂ।
ਜੀ।
ਉਹ ਲਾਗੇ ਸੀ ਪਹਿਲਾਂ। ਆਹ ਦੋ ਤਿੰਨ ਦਿਨ ਈ ਬੈਠਾ ਮਾਸਟਰ ਉੱਥੇ। ਪਤਾ ਨਹੀਂ ਲੋਕਾਂ ਨੂੰ ਜਾਚ ਈ ਨਹੀਂ ਸੀ, ਪੜ੍ਹਾਈ ਤੋਂ ਬਗੈਰ ਤਾਂ ਇਨਸਾਨ ਈ ਨਹੀਂ ਬਣ ਸਕਦਾ ਇਸ ਤਰ੍ਹਾਂ।
ਜੀ।
ਨਹੀਂ ਸੀ ਪਤਾ। ਈਰਖਾ ਬੜੀ ਕਰਦੇ ਹਨ ਹਿੰਦੂ।
ਸੋ ਪਾਪਾ ਜੀ, ਪਿਆਰ ਕਿੰਨਾ ਕੁ ਸੀ ਉੱਧਰ? ਪਿਆਰ ਦੱਸੋ।
ਓ ਯਾਰ, ਪਿਆਰ ਵਾਲੀ ਤੇ ਤੂੰ ਗੱਲ ਈ ਛੱਡ। ਇੱਕ ਦੂਜੇ ਦਾ ਸਾਥ ਜਾਨ ਦਿੰਦੇ ਸਨ।
ਜੀ।
ਜਾਨ ਦੇ ਦਿੰਦੇ ਸਨ। ਕਿਸੇ ਦੀ ਵੀ ਇੱਜ਼ਤ ਖਰਾਬ ਨਹੀਂ ਸਨ ਹੋਣ ਦਿੰਦੇ। ਹੁਣ ਤੇ ਗੁਆਂਢੀ ਗੁਆਂਢੀ ਦਾ ਸਾਕ ਨਹੀਂ, ਕੁੜੀ ਆਵੇ ਕੁੜੀ ਲੈ ਜਾਂਦੇ ਨੇ, ਗੁਆਂਢੀ ਗੁਆਂਢੀ ਦੀ ਲੈ ਜਾਂਦੇ ਨੇ।
ਜੀ।
ਸੋ ਪਾਪਾ ਜੀ, ਫੇਰ ਓਧਰ ਦੀ ਕੋਈ ਪਰਾਣੀ ਯਾਦ ਦੱਸੋ ਕਿ ਜਦੋਂ ਸਾਰੇ ਇਕੱਠੇ ਬਹਿ ਕੇ ਤੇ ਆਣ ਕੇ ਕਹਿੰਦੇ, "ਪੂਰਨ ਚੰਦ ਜੀ, ਇਹ ਗੱਲ ਸੁਣਾਓ ਜਾਂ ਏਦਾਂ ਕਰੋ", ਕਿੱਦਾਂ ਦੀਆਂ ਢੋਲੇ ਦੀਆਂ ਲਾਂਦੇ ਸੀ ਗੱਲਾਂ ਬਾਤਾਂ?
ਓਧਰ ਸਾਰੇ ਬੰਦੇ ਖੁਸ਼ ਈ ਖੁਸ਼ ਰਹਿੰਦੇ ਸਨ। ਜੀ। ਆਹ ਜੇਹੜੇ ਗਾਉਂਦੇ, ਗਾਉਣ ਵਾਲੇ ਸਨ, ਗਾਉਣ ਵਾਲੇ ਰਹੇ ਕਰਦੇ ਸਨ। ਕੋਈ ਗੱਲਾਂ ਪੜ੍ਹਦੇ ਸਨ, ਕਿਤਾਬਾਂ ਪੜ੍ਹਦੇ ਹੁੰਦੇ ਸਨ। ਜੀ। ਚੰਗੀਆਂ ਕਿਤਾਬਾਂ, ਚੰਗੀਆਂ ਲੋਕਾਂ ਦੀਆਂ ਸੁਣਦੇ ਸਨ।
ਸੋ ਪਾਪਾ ਜੀ, ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਐ, ਉਦੋਂ ਦੇ ਹਾਲਾਤ ਦੱਸੋ, ਕਿੱਦਾਂ ਦੇ ਹਾਲਾਤ ਸੀ? ਸਾਰਾ ਕੁਝ ਛੱਡ ਕੇ ਬੱਚੇ, ਸਾਰਾ ਕੁਝ ਪਰਿਵਾਰ ਆ ਜਾਣਾ।
ਹੁਣ ਮੈਂ ਤੈਨੂੰ ਦੱਸਦਾ।
ਜੀ।
ਲੰਬੜ ਜਿਹੜਾ ਸੀ ਨਾ ਘਰੋਂ, ਮੈਂ ਤੇ اوتھے کھلوتے دے ਸਾਂ، ਘਰੋਂ ਫਾਟਕ ਜਿੱਡੀ ਦੂਰ।
ਜੀ।
ਤੇ ਜ਼ੈਲਦਾਰ ਆ ਗਿਆ ਘੋੜੇ ਤੇ।
ਜੀ।
ਜ਼ਫਰਵਾਲ ਵਾਲਾ ਜ਼ੈਲਦਾਰ। ਇਹ ਅੱਧੇ ਮੁਸਲਮਾਨ ਜ਼ੈਲਦਾਰ ਸਨ ਤੇ ਅੱਧੇ ਹਿੰਦੂ ਸਨ।
ਜੀ।
ਆਹੋ। ਤੇ ਉਹਨੂੰ ਲੰਬੜ ਨੇ ਆਖਿਆ ਭਈ ਇਹ ਜਿਹੜੇ ਭਗਤ ਨੇ, ਇਹਨਾਂ ਦਾ ਕੀ? ਆਂਹਦਾ, ਜਿਹੜਾ ਆਪਣੇ ਆਪ ਨੂੰ ਹਿੰਦੂ ਸਮਝਦਾ ਨਾ, ਉਹ ਚਲੇ ਜਾਏ, ਉਹ ਨਾ ਰਹੇ।
ਜੀ। ਜੀ।
ਇੰਨੀ ਗੱਲ ਐ ਜੇ ਕਰਦੇ ਸਨ ਤਾਂ ਘੋੜੇ ਤੇ ਸੀ ਤੇ ਝਾਨੀਆਂ ਦੇ ਸਲਹਿਰੀਏ, ਜਿਹੜੇ ਰਾਜਪੂਤਾਂ ਦੇ ਨੇ। ਉਹ ਪਰਾਂ ਜੇ ਸਨ ਨਾ, ਗੋਲੇ ਦੇ ਪਰਲੇ ਕੰਢੇ ਉਹ ਟਾਹਲੀ, اوتھے تن بندے وڈی ਝਾੜੀ ਪੀਂਦੇ ਸਨ ਪਏ, ਸਾਡੇ ਸਾਹਮਣੇ ਆ ਹਰ।
ਜੀ, ਜੀ।
ਜਿਸ ਤਰ੍ਹਾਂ ਉਹ ਉੱਚਾ ਜਿਹਾ ਕੋਠਾ ਉਹਦੇ ਥੱਲੇ।
ਜੀ।
ਉਹਨੇ ਆਸ ਉਹ ਫੜ ਕੇ ਨਾ ਜ਼ੈਲਦਾਰ ਨੇ, ਐਵੇਂ ਈ ਕੀਤਾ ਉਹ ਪਰਨੇ ਨੂੰ। ਬਸ ਪੈ ਗਏ ਦੁਨੀਆ ਉੱਡ ਕੇ ਉਹਨਾਂ ਨੂੰ, ਆਪ ਸਿਰ ਬਾਂਹ ਦੇ ਕੇ ਤੇ ਦੌੜੇ ਸਨ।
ਜੀ, ਜੀ।
ਸਾਡੇ ਸਾਹਮਣੇ ਮੈਂ ਨੱਠੇ ਸਨ। ਬੁੱਢੜਿਆਂ ਮਾਂ ਪਿਓ ਵੀ ਛੱਡ ਆਏ ਸਨ। ਇੱਕ ਬੁੱਢੀ ਬੁੱਢੜੀ ਛੱਡ ਆਇਆ ਸੀ, ਇੱਕ ਬੁੱਢਾ ਬੁੱਢੜਾ ਛੱਡ ਆਇਆ ਸੀ, ਜਿਹੜਾ ਬੁੱਢਾ ਬੁੱਢਾ ਛੱਡ ਆਇਆ ਨੇ, ਬੜੇ ਮੁਤੱਸੀ ਸਨ।
ਜੀ।
ਪਾਣੀ ਨਹੀਂ ਸਨ ਖੂਹ ਤੋਂ ਲੈਣ ਦਿੰਦੇ।
ਜੀ।
ਉਹ ਰਹਿ ਗਏ ਤੇ ਉਹ ਫੇਰ اوتھے ਈ ਮਰਿਆ ਸੀ।
ਜੀ।
ਤੇ ਬੁੱਢੀ ਵੀ ਮਾਰ ਛੱਡੀ ਹੋਏਗੀ ਜਾਂ ਮਰ ਗਈ ਹੋਏਗੀ। ਇਹਨੂੰ ਰੋਟੀ ਨਾ ਦਈਏ ਤੇ ਉਹ ਅੱਵਲ ਤਾਂ ਖਾਂਦੇ ਈ ਨਹੀਂ ਸਨ। ਐਡੀ ਈਰਖਾ ਕਰਦੇ ਬੰਦੇ ਦਾ। ਤਾਂ ਮੈਂ ਤੈਨੂੰ ਦੱਸਣਾ, ਇਹ ਹਾਲ ਵੇਖਿਆ ਬਹੁਤ ਮਾੜਾ।
ਪਾਪਾ ਜੀ, ਮਨ 'ਚ ਨਹੀਂ ਕਦੇ ਆਇਆ ਕਿ ਤੁਸੀਂ ਮਨ ਦੇ ਵਿੱਚ ਹੋਏ ਕਿ ਮੈਂ ਉਹਨਾਂ ਨੂੰ ਉੱਥੇ ਮਿਲਣ ਜਾਣਾ, ਮੈਂ ਜਾਣਾ ਪਾਕਿਸਤਾਨ, ਆਇਆ ਕਦੇ ਮਨ 'ਚ?
ਨਹੀਂ, ਨਹੀਂ, ਮਨ ਦੇ ਵਿੱਚ ਤੇ ਆਉਂਦਾ।
ਜੀ।
ਪਰ ਜੇ ਖੁੱਲ੍ਹੀ ਛੁੱਟੀ ਹੋਏ ਨਾ, ਖੁੱਲ੍ਹੀ ਛੁੱਟੀ, ਜੀ। ਪਰ ਤੁਸੀਂ ਜਾ ਸਕਦੇ ਹੋ, ਜੀ। ਤੇ ਫੇਰ ਜਾ ਕੇ ਮਿਲ ਕੇ ਆਉਂਦਾ। ਤੇ ਦੱਸੋ ਕਿ ਮੁੰਡੇ ਨੂੰ ਆਖੇ ਮੋਟਰਸਾਈਕਲ ਫੜੀ ਜਾ ਰੱਖ।
ਹਾਂ, ਤੇ ਨਾਲ ਈ ਚੱਲ ਜਾਣਾ।
ਹੋਇਆ ਹੋਇਆ ਨੇੜੇ ਈ ਆ, ਦੂਰ ਥੋੜ੍ਹਾ। ਉਹ ਕਰਤਾਰਪੁਰ ਤੋਂ ਜਾਈਏ ਨਾ, ਇਹ ਜਿੱਥੇ ਰਸਤਾ ਬਣਿਆ।
ਜੀ।
ਨਾਰੋਵਾਲ ਐਸ ਸਾਈਡ ਤੇ ਜਿਹੜਾ ਹਲੀਆ ਵਾਲਾ।
ਜੀ।
ਸਾਡੇ ਪਿੰਡ ਇੱਧਰ ਨੇ।
ਜੀ।
ਤੇ اوتھوں سدھے ਜਾਈਏ ਨਾ, ਬਿਲਕੁਲ ਹੋਰ 2 ਮੀਲ ਘੱਟ ਹੋ ਜਾਂਦਾ।
ਜਿਹੜੇ ਤੁਹਾਡੇ ਉੱਥੇ ਯਾਰ ਦੋਸਤ ਸੱਜਣ ਮਿੱਤਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ, ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਭਾਈ, ਉਹਨਾਂ ਨੂੰ ਤਾਂ ਹੁਣ ਦੁਆ ਸਲਾਮ ਈ ਆ, ਹੋਰ ਕੀ ਮੈਂ ਆਖਣਾ।
ਜੀ।
ਜੇ ਕੋਈ ਸੁਣਦਾ, ਕੋਈ ਵੇਂਹਦਾ ਤੇ ਮੇਰੇ ਵੱਲੋਂ ਤੇ ਦੁਆ ਸਲਾਮ ਈ ਆ, ਮੈਂ ਰਾਜੀ ਬਾਜੀ ਆਂ।
ਜੀ।
ਮੈਂ ਠੀਕ ਠਾਕ ਹਾਂ।
ਜੀ।
ਤੰਦਰੁਸਤ ਆਂ, ਠੀਕ ਠਾਕ ਆਂ, ਉਮਰ ਠੀਕ ਵਡੇਰੀ ਹੋ ਗਈ ਆ।
ਜੀ, ਜੀ, ਜੀ। ਸੋ ਗੱਲਬਾਤ ਕੀਤੀ ਹੈ ਜੀ, ਬਾਪੂ ਫੇਰ ਦੁਬਾਰਾ ਦੱਸ ਗੱਲਾਂ ਲਾਹੌਰ ਦੀਆਂ। ਸੋ ਤੁਸੀਂ ਸੁਣਿਆ, 94 ਸਾਲ ਦੀ ਉਮਰ ਹੈ ਤੇ ਅੱਜ ਵੀ ਕਿਤੇ ਨਾ ਕਿਤੇ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ ਤੇ ਅੱਜ ਵੀ ਪੂਰੀ ਤਰ੍ਹਾਂ ਤੰਦਰੁਸਤ ਨੇ। ਪੂਰਨ ਚੰਦ ਜੀ ਪਾਕਿਸਤਾਨ ਤੋਂ ਜਦੋਂ ਵੰਡ ਹੋਈ ਹੈ ਹਿੰਦੁਸਤਾਨ ਤੇ ਪਾਕਿਸਤਾਨ ਦੀ, ਉਦੋਂ ਇੱਥੇ ਆਣ ਕੇ ਬਟਾਲਾ ਸ਼ਹਿਰ ਦੇ ਵਿੱਚ ਵਸੇ ਨੇ। ਕਿਤੇ ਨਾ ਕਿਤੇ ਮਿਹਨਤ ਕੀਤੀ ਹੈ, ਵਪਾਰ ਕੀਤਾ ਕੱਪੜੇ ਦਾ। ਉਸ ਤੋਂ ਬਾਅਦ ਆਪਣੇ ਬੱਚੇ ਪੜ੍ਹਾਏ ਨੇ, ਸਾਰੇ ਬੱਚੇ ਆਪਣੇ ਸੈੱਟ ਕੀਤੇ ਨੇ ਤੇ ਬੜਾ ਵਧੀਆ ਲੱਗਦਾ। ਕਹਿੰਦੇ ਨੇ ਕਿ ਆਪਾਂ ਪੁੱਛਿਆ ਕਿ ਪਾਕਿਸਤਾਨ ਜਾਣਾ ਚਾਹੁੰਦੇ ਹੋ? ਕਹਿੰਦੇ ਜਾਣਾ ਤੇ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਜਿਹੜੀ ਪਾਸਪੋਰਟ ਦੀ ਇੱਕ ਸ਼ਰਤ ਰੱਖੀ ਏ, ਉਹ ਨਾ ਹੋਵੇ ਤਾਂ ਅੱਜ ਹੀ ਆਪਾਂ ਉੱਥੇ ਪਹੁੰਚ ਜਾਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।